ਪਾਣੀ 'ਚ ਤਾਂ ਆਪਾਂ ਪਾਈ, ਇਹਦੇ ਮੈਂ ਦੋ ਢੱਕਣ, ਜਿੰਨਾ ਦਾਣਾ ਆਪਾਂ ਸਾਰੇ ਕਬੂਤਰਾਂ ਨੂੰ ਪਾਉਣਾ ਸੀ, ਦੋ ਢੱਕਣ ਮੈਂ ਦਾਣਿਆਂ ਦੇ ਉੱਤੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਤਾ। ਇਹ ਪਾਲਦੇ ਉਹਨਾਂ ਨੇ ਆਪ ਦਾਣਾ ਖਾਧਾ, ਠੀਕ ਆ, ਤੁਸੀਂ ਜਿੰਨਾ ਕੁ ਪਾਇਆ ਸੀ ਦਾਣਾ ਖਾਧਾ, ਉਹ ਆਪ ਦਾ ਜਾ ਕੇ ਵਿੱਚ ਬੱਚਿਆਂ ਨੂੰ ਦੇ ਦਿੱਤਾ ਦਾਣਾ, ਠੀਕ ਆ, ਆਪ ਫਿਰ ਭੁੱਖੇ ਦੇ ਭੁੱਖੇ ਰਹਿ। ਠੀਕ ਹੋ ਗਏ। ਉਹ ਇਹ ਕੰਮ ਕਰਦਾ ਰਿਹਾ, ਉਹ ਦੋ ਟਾਈਮ ਪਾਉਂਦਾ ਰਿਹਾ ਜਾਂ ਧੁੱਪੇ ਪਾਉਂਦਾ ਰਿਹਾ, ਹਨਾ, ਉਹਦੇ ਸਹੀ ਹੋ ਗਏ। ਦੂਜੇ ਦੇ ਕਿਉਂ ਨਹੀਂ ਹੋਏ? ਕਿਉਂਕਿ ਉਹਨੇ ਬਰਫਾ ਯਾਰ ਦੇ ਕੁੱਜੇ ਭਰੇ ਆ, ਉੱਤੋਂ ਦੀ ਉੱਤੇ ਦਾਣਾ ਪਾਈ ਜਾਂਦੇ, ਨਾਲ ਹੀ ਪਾਣੀ ਪਾਤਾ। ਉਹ ਪੂਰਾ ਰਜਮਾ ਪਾਣੀ ਪੀਂਦੇ ਨਹੀਂ, ਕਿਉਂਕਿ ਮਾੜਾ ਮਾੜਾ ਪੀਂਦੇ ਰਹਿੰਦੇ ਵਿੱਚ। ਸਾਨੂੰ ਪਤਾ ਕਿ ਸਾਡੇ Kabutar ਲੀਟਰ ਪਾਣੀ ਪੀਂਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਰੀ ਪਿਆਸੇ ਕਰਨ ਇੰਨਾ ਕੁ ਪਾਣੀ ਪੀਂਦੇ ਆ ਜੀ। ਇਹ ਤੁਸੀਂ ਆਪ ਹੀ ਚੈੱਕ ਕਰ ਲਿਆ ਵੀ ਇਹ ਕੀ ਚੱਕਰ ਆ ਤੇ ਕੀ ਨਹੀਂ, ਹਨਾ। ਆਪਣੇ ਕਬੂਤਰੀਆਂ ਬੰਦ ਹੋ ਜਾਂਦੀਆਂ ਜਾਂ ਕੁਝ ਵੀ ਇਦਾਂ ਦਾ ਮਤਲਬ ਸੀਨ ਪੈਂਦਾ। ਆਪਾਂ ਕੈਲਸ਼ੀਅਮ ਤਾਂ ਪਾਤਾ, ਮਲਟੀਵਿਟਾਮਿਨ ਕਿਹੜਾ ਵਰਤੀਏ? ਜੇ ਆਪਾਂ ਆਹ ਵਾਲੀ ਮੈਡੀਸਨ ਦਵਾਂਗੇ ਤੇ ਇਹਦਾ ਕੀ ਸਾਈਡ ਇਫੈਕਟ ਹੋ ਜਾਊਗਾ, ਜੇ ਜ਼ਿਆਦਾ ਦੇ ਦਾਂਗੇ ਤੇ ਇਹਦਾ ਕੀ ਸਾਈਡ ਇਫੈਕਟ ਹੋ ਜਾਊਗਾ, ਹਨਾ। 50 ਵਾਂਗੂ ਹੀ ਵਰਤੀ ਜਾਂਦੇ ਆ। ਜਿਨ੍ਹਾਂ ਨੂੰ ਤਾਂ ਨੌਲੇਜ ਹੈਗੀ ਆ ਉਹ ਨਹੀਂ ਇਹ ਵਰਤਦੇ, ਮੈਂ ਸਾਰੇ ਨਹੀਂ ਕਹਿੰਦਾ, ਵਿੱਚ ਕੁਛ ਕੁ ਬੰਦੇ ਹੈਗੇ ਜਿਨ੍ਹਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਬਸ ਬਿਮਰਲ ਪਾ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆਂ ਅੱਜ ਦੀ ਵੀਡੀਓ ਸ਼ੁਰੂ। ਤੇ ਸ਼ੁਰੂ ਦੇ ਵਿੱਚ ਕੀ ਕਰਨਾ ਆਪਾਂ, ਪਹਿਲਾਂ ਬੱਚੇ ਇੱਧਰਲੇ ਦੇਖੀਏ, ਬੜਲੇ ਵਾਲੀ ਦਾ ਬੱਚਾ ਦਿਖਾਈਏ, ਠੀਕ ਆ, ਬਹੁਤ ਸੋਹਣਾ ਬਾਬੇ ਦੀ ਕਿਰਪਾ ਨਾਲ ਵੱਡਾ ਹੋ ਗਿਆ। ਤੇ ਇੱਕ ਬਾਬਿਓ ਅੱਜ ਆਪਾਂ ਬਹੁਤ ਖਾਸ ਮੁੱਦੇ ਤੇ ਗੱਲ ਕਰਨੀ ਆ। ਵੀਡੀਓ ਜਿਹਨੇ ਨਹੀਂ ਦੇਖੀ ਉਹਨੇ ਕੁੱਖ ਨਹੀਂ ਦੇਖਿਆ, ਠੀਕ ਹੈ। ਹੈ ਨਹੀਂ ਇਹ ਨਹੀਂ ਕਿ ਮੈਂ ਸੋਨਾ ਕੁੱਟਣਾ ਜਾਂ ਸੋਨਾ ਲੱਭਣਾ, ਮਤਲਬ ਆਪਾਂ ਇੱਕ ਮੈਂ ਜਿਹੜੀ ਮੇਨ ਪ੍ਰੋਬਲਮ ਆ ਨਾ, ਬਹੁਤ ਘੈਂਟ ਚੀਜ਼ ਫੜੀ ਆ, ਜਿੰਨਾ ਆਹ ਦਿਨਾਂ ਦੇ ਵਿੱਚ ਕਬੂਤਰਾਂ ਦੇ ਮੂੰਹ ਪੱਕਦੇ ਜਾਂ ਕੁਝ ਵੀ ਆ, ਹਨਾ, ਇਹ ਕੱਲ੍ਹ ਮੇਰੇ ਕਬੂਤਰਾਂ 'ਚ ਮੈਂ ਦੇਖੀ ਆ, ਠੀਕ ਆ, ਤੇ ਤੁਹਾਡੇ ਕਬੂਤਰਾਂ ਦੇ ਖੁੱਡਿਆਂ 'ਚ ਹੋਊਗੀ 100% ਆ, ਤੇ ਉਹ ਆਪਾਂ ਕਰਨੀ ਦੂਰ। ਤੇ ਦੂਰ ਕਿੱਦਾਂ ਕਰਨੀ ਆ, ਉਹ ਮੈਂ ਸ਼ਹਿਰ ਚੱਲਾਂ, ਮੈਂ ਉੱਥੋਂ ਦਵਾਈਆਂ ਲੈ ਕੇ ਆਉਣਾ, ਉਹ ਤੁਹਾਨੂੰ ਮੈਂ ਦੱਸੂਗਾ, ਦੇਸੀ ਚੀਜ਼ਾਂ ਲੈ ਕੇ ਆਉਣਾ, ਦਾਣਾ ਲੈ ਕੇ ਆਉਣਾ, ਕਿਹੜਾ ਦਿਨਾਂ 'ਚ ਪਾਉਣਾ, ਕੀ ਕਮੀ ਆ ਗਈ ਆ, ਉਹ ਕਮੀ ਦੂਰ ਕਿੱਦਾਂ ਹੋਊਗੀ, ਠੀਕ ਆ। ਇਹ ਨਾਲ ਜੁੜੇ ਰਹੋ ਵੀਡੀਓ ਦੇ ਤੇ ਪੂਰੀ ਗੱਲਬਾਤ ਕਰਾਂਗੇ ਆਪਾਂ ਇਸ ਮੁੱਦੇ ਤੇ। ਆਜੋ ਫਿਰ ਕਰੀਏ ਵੀਡੀਓ ਸ਼ੁਰੂ ਤੇ Kabutar ਆਪਣੇ ਦੇਖੀਏ ਕਿੱਥੇ ਤੱਕ ਗੱਲਬਾਤ ਪਹੁੰਚੀ ਬੱਚਿਆਂ ਦੀ, ਹਨਾ। ਬੱਚੇ ਨਿਕੜੂ ਨਿਕੜੂ ਇਹ ਕਿੱਡੇ ਹੋਏ। ਮੀਂਹ ਰਾਤੀ ਫੇਰ ਬਾਬੇ ਬਹੁਤ ਪਿਆ, ਮੀਂਹ ਰਾਤੀ ਫੇਰ ਪੈ ਗਿਆ। ਤੇ ਆਇਓ ਫੇਰ ਚੱਲੀਏ ਖੁੱਡੇ 'ਚ। ਹਾਂਜੀ ਸ਼ੇਰੋ, ਕਿੱਧਰ ਗਏ ਆ? ਪਾਣੀ ਪਿਆ ਵੀ ਖੁੱਡੇ 'ਚ ਰਾਤੀ ਫੇਰ, ਬਟ ਬਚਾ ਆ। ਲੋ ਵੀ ਬਾਬਿਓ, ਡੰਡਿਆਂ ਵਾਲੀ ਨੇ ਵੀ ਕੱਢਤੇ ਬੱਚੇ, ਠੀਕ ਆ, ਇਹਨੇ ਵੀ ਕੱਢਤੇ ਬੱਚੇ। ਤੇ ਆਹ ਪਤੰਦਰ ਜੀ ਨੇ ਇੱਕ ਆਂਡਾ ਬਾਹਰ ਕੱਢ ਕੇ ਛੱਡਿਆ, ਇਹਨੂੰ ਮੈਂ ਰੱਖ ਦਿੰਦਾ, ਆਂਡਾ ਖਰਾਬ ਹੀ ਹੋਊਗਾ ਇਹ। ਇਹ ਵੀ ਖਰਾਬ ਹੀ ਹੋਣੇ ਆਂਡੇ, ਮੈਂ ਚੱਕਣੇ ਹੀ ਆ ਹੁਣ ਇੱਥੋਂ ਜੋੜਿਆਂ ਦੇ ਨਾ। ਜੋ ਚੀਜ਼ ਸੋਚੀ ਸੀ ਪਹਿਲਾਂ ਟਰੇਆਂ ਲਾ ਕੇ, ਮਿੱਟੀ ਲਾ ਕੇ, ਕੁੱਜੀਆਂ ਪਾ, ਉਹ ਦੂਜੇ ਰੱਖੀਏ ਟੋਕਰੀਆਂ, ਆ ਗੰਦ ਜਿਹਾ ਪਹਿਲਾਂ ਸਾਫ਼ ਕਰੀਏ, ਚੰਗਾ ਨਹੀਂ ਲੱਗਦਾ ਦੇਖਣ। ਇੱਕ ਝਾਤੀ ਬਾਬੇ ਮਾਰੋ ਇੱਧਰਲੇ ਖੁੱਡਿਆਂ ਤੇ, ਠੀਕ ਆ। ਤੇ ਮੀਂਹ ਫੇਰ ਪਈ ਜਾਂਦਾ, ਰੰਗ ਵਾਲੇ ਕੱਲ੍ਹ ਆਏ ਆ ਇਹ, ਤੇ ਅੱਜ ਫੇਰ ਛੁੱਟੀ ਕਰਨੀ ਪੈ ਗਈ ਵਿਚਾਰਿਆਂ ਨੂੰ, ਕਿਉਂਕਿ ਦਿਨ ਨਹੀਂ ਲੱਗਦਾ, ਹਨਾ।
ਜਦੋਂ Kabutar ਬਾਬਿਓ ਆਹ ਦਿਨਾਂ 'ਚ ਬਰਸਾਤਾਂ 'ਚ ਝਾੜੇ ਪੈਂਦੇ ਆ, ਇੱਕ ਗੱਲ ਨੋਟ ਕਰਿਓ ਆਪਦੇ ਖੁੱਡੇ 'ਚ, ਜੇ ਤੁਹਾਡੇ ਕਬੂਤਰਾਂ ਦੀਆਂ ਚੁੰਝਾਂ ਨਿਬੜੀਆਂ ਮੋਹਰਿਓਂ, ਇਗਨੋਰ ਨਾ ਕਰਿਓ, ਇਹ ਬਿੱਠਾਂ ਖਾਂਦੇ Kabutar. ਬਿੱਠਾਂ ਕਿਉਂ ਖਾਂਦੇ ਆ? ਕੈਲਸ਼ੀਅਮ ਦੀ ਘਾਟ ਕਰਕੇ। ਆਹ ਹੀ ਖੁੱਡੇ 'ਚ ਆ ਜਿਹੜੇ ਅੜਾਵੇ ਆ, ਇਹ ਉਡਾਏ ਬਹੁਤ ਸੀ ਆਪਾਂ, ਇਹਨਾਂ 'ਚੋਂ ਥੋੜ੍ਹੇ ਜਿਹੇ ਨਹੀਂ ਉਡਾਏ, ਬਾਕੀ ਜਿਹੜੇ ਉਡਾਏ ਆ ਕਿਤੇ ਨਾ ਕਿਤੇ ਝਾੜੇ ਪੈਣ ਕੇ ਇਹਨਾਂ 'ਚੋਂ ਵੀਕਨੈਸ ਆਈ ਆ। Kabutar ਥੱਲਿਓਂ ਗੋਲ ਆ ਪੂਰੇ, ਇੱਕ ਫਿੱਟ ਆ। ਪਹਿਲਾਂ ਲਾਵਾਂਗੇ ਇਹਨਾਂ ਨੂੰ ਮਲੱਪਾਂ ਦੀ ਗੋਲੀ ਆਪਾਂ ਜਿਹੜੀ ਹੈਗੀ ਆ ਬਾਹਰ ਵਾਲੀ ਪਈਆਂ ਗੋਲੀਆਂ ਨਾ, ਨਵੀਂ ਡੱਬੀ ਮੰਗਾਈ ਸੀ, ਉਹ ਸਾਰੀ ਲੱਗ ਜਾਣੀ ਹੁਣ, ਇੱਕ ਵਾਰੀ ਲਾ ਦਿਆਂਗੇ ਇਹਨਾਂ ਨੂੰ, ਹਨਾ। 70-80 Kabutar ਹੈਗੇ ਉੱਡਣ ਵਾਲੇ ਬੱਚੇ, ਉਹ ਸਾਰੀਆਂ ਲਾ ਦਿਆਂਗੇ। ਦੂਜੀ ਗੱਲ, ਇਹਨਾਂ ਨੂੰ ਕੈਲਸ਼ੀਅਮ, ਵਿਟਾਮਿਨ ਇੱਦਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਆ, ਮਿੱਟੀ ਬਣਾਉਂਦੇ ਆ, ਅੱਜ ਕੇਰੀ ਲਿਆਉਂਦੇ ਆ, ਸਾਰਾ ਕੁਝ ਦਵਾਂਗੇ ਇਹਨਾਂ ਨੂੰ। 10 ਤੋਂ 15 ਦਿਨ ਲੱਗਣਗੇ, Kabutar ਆਪਣੇ ਇਹ ਹਰਕਤਾਂ ਕਰਨੀਆਂ ਸਹੀ ਹੋ ਜਾਣਗੇ, ਬੰਦ ਕਰ ਦੇਣਗੇ, ਇਹ ਹਰਕਤਾਂ ਨਾ ਕਰਨਗੇ। ਲਓ ਵੀ ਬਾਬਿਓ, ਬੱਚਾ ਹੋ ਗਿਆ ਆਪਣਾ ਰਾਜੀ, ਠੀਕ ਆ, ਵਧੀਆ ਪਲਦਾ ਪਿਆ, ਸੋਹਣਾ ਪਲਦਾ ਪਿਆ। ਤੇ ਬੜਲੇ ਵਾਲੀ ਦੇ ਆਪਾਂ ਅੰਡੇ ਚੱਕਣੇ ਆ, ਚੱਕ ਕੇ ਹੋਰ ਥੱਲੇ ਰੱਖਣੇ ਆ ਤੇ ਇਹਨੂੰ ਇਹਦਾ ਬਾਪੂ ਪਾਲੂਗਾ ਇਕੱਲਾ ਹੀ, ਠੀਕ ਹੈ। ਕਹਿੰਦਾ ਵੀ ਸ਼ੇਰਾ ਸਿਰ ਕਰ ਗਿਆ ਬਾਬੇ ਲਾਲ। ਰੁਕ ਓਏ, ਓਏ ਸ਼ੁਰੂ ਆ ਚੱਕੋ ਵੀ। ਇੱਧਰ ਆ ਮੇਰੀ ਜਾਨ। ਇਹ ਆਪਣਾ ਹੁਣ ਤੱਕ ਦਾ ਸਭ ਤੋਂ ਫੇਵਰਟ ਬੱਚਾ ਬਣਿਆ। ਜਿਹੜੀ ਚੀਜ਼ ਆਪਾਂ ਬਣਾਉਣੀ ਸੀ ਉਹ ਬਣ ਗਈ। ਆਹ ਗਿੱਚੀ 'ਚ ਵੀ ਕੱਢੂਗਾ, ਸਿਰ ਤੇ ਵੀ ਕੱਢੂਗਾ, ਕਲੀਆਂ 'ਚ ਵੀ ਕੱਢੂਗਾ। ਬਾਕੀ ਸਾਫ਼ ਹੋ ਜਾਊਗਾ ਨਹਾ ਧੋ ਕੇ, ਕੋਈ ਚੱਕਰ ਨਹੀਂ, ਕਿਉਂਕਿ ਮੀਂਹ ਮੂੰਹ ਪੈਂਦੇ ਆ, ਸਲਾਬਾ ਜਾਂਦਾ ਨਹੀਂ ਤੇ ਉਹਦੇ ਕਰਕੇ ਬਿੱਠਾਂ ਸੁੱਕਦੀਆਂ ਨਹੀਂ। ਡੇਲੀ ਸਾਫ਼ ਕਰਦਾ ਇਹਦੀਆਂ ਬਿੱਠਾਂ ਸਾਈਡਾਂ ਤੋਂ, ਪਰ ਫੇਰ ਵੀ ਕਿਤੇ ਨਾ ਕਿਤੇ ਬੱਚਾ ਕਰਕੇ ਲਬੇੜ ਹੀ ਲੈਂਦਾ ਹੁੰਦਾ, ਹਨਾ। ਸ਼ੇਰੂ ਓਏ, ਕੈਸਾ ਹੈ ਤੂੰ? ਇੱਧਰ ਨੂੰ ਕਰ ਮੂੰਹ। ਆਹ ਤਾਂ ਦਾਣਾ ਦੂਣਾ ਦਿੱਤਾ ਨਾ, ਫੀਡ ਜਿਹੀ ਪਾਈ ਦੀ, ਉਹਦੇ ਨਾਲ ਮੂੰਹ ਲਿਬੜਿਆ ਇਹਦਾ। ਠੀਕ ਹੈ ਜੀ, ਚਲੋ ਇਹਨੂੰ ਰੱਖੀਏ ਤੇ ਕਰੀਏ ਕੰਮ ਹੋਰ। ਤੇ ਆ ਵੀ ਬਾਬਿਓ, ਅੱਜ ਆਪਾਂ ਜਾਂਦੇ ਆ ਇਹਨਾਂ ਲਈ ਚਿੜੀਆਂ ਲੈ ਕੇ ਆਉਣੀਆਂ ਥੋੜ੍ਹੀਆਂ, ਚਿੜੇ ਲੈ ਕੇ ਆਉਣੇ, ਚਿੜੀਆਂ ਜ਼ਿਆਦਾ ਆ, ਚਿੜੇ ਘੱਟ ਆ। ਠੀਕ ਆ, ਮੈਂ ਗਿਣ ਲੈਂਦਾ ਕਿੰਨੇ ਆ ਤੇ ਉੱਥੇ ਜਾ ਕੇ ਮਿਲਦੇ ਆ ਜਿੱਥੋਂ ਆਪਾਂ ਲੈ ਕੇ ਆਉਣੀਆਂ। ਕੀ ਲੈ ਕੇ ਆਉਣਾ? ਚਿੜੇ। ਦੇਖਦੇ ਆ, ਜੇ ਸਮਾਂ ਬਚਿਆ ਤਾਂ ਜ਼ਰੂਰ ਲੈ ਕੇ ਆਊਂਗਾ। ਮੇਰੇ ਤੋਂ ਪੂਰਾ ਪੂਰਾ ਟਾਈਮ ਆ, ਜਿਹੜਾ ਕੰਮ ਕਰਨ ਚੱਲਾਂ ਉਹ ਕਰਕੇ, ਜੇ ਟਾਈਮ ਬਚਿਆ, ਕਿਉਂਕਿ ਵੀਡੀਓ ਵੀ ਅਪਲੋਡ ਕਰਨੀ, ਬਣਾਉਣੀ ਵੀ ਆ, ਹਨਾ। ਤੇ ਉਦੋਂ ਪਹਿਲਾਂ ਪਹਿਲਾਂ ਜੇ ਟਾਈਮ ਬਚਿਆ ਤੇ ਅੱਜ ਜ਼ਰੂਰ ਲੈ ਕੇ ਆਵਾਂਗੇ ਇਹਨਾਂ ਲਈ ਚਿੜੇ, ਬਜਰੀਸ। ਕੋਈ ਕੁਛ ਕਹਿੰਦਾ ਤੇ ਕੋਈ ਕੁਛ। ਇੱਕ ਚਿੜੀ, ਇੱਕ ਚਿੜਾ ਉਹ ਬੈਠਾ ਉੱਤੇ, ਠੀਕ ਹੈ ਜੀ। ਤੇ ਇੱਕ ਚਿੜਾ, ਇੱਕ, ਦੋ, ਦੋ। ਲਓ ਬਾਬਿਓ, ਦੋ ਚਿੜੇ ਆ ਆਪਣੇ ਕੋਲ, ਸਹੀ ਆ। ਤੇ ਚਿੜੀਆਂ ਹੈਗੀਆਂ ਇੱਕ, ਦੋ, ਤਿੰਨ, ਚਾਰ, ਪੰਜ, ਹੋਰ ਵਿੱਚ ਹੈਗਾ ਕੋਈ? ਪੰਜ ਚਿੜੀਆਂ ਤੇ ਦੋ ਚਿੜੇ। ਧੋਖਾ, ਧੋਖਾ ਬਈ, ਲੈ ਕੇ ਆਉਂਦੇ ਆ, ਕੋਈ ਚੱਕਰ ਨਹੀਂ। ਤੇ ਹਾਂਜੀ ਬਾਬਿਓ, ਸ਼ਹਿਰੋਂ ਹੋਏ ਆ ਤੇ ਸ਼ਹਿਰ ਗਿਆ ਸੀ ਉਹ ਕੰਮ ਕੁਮ ਕਰਕੇ, ਉਧਰ ਚਿੜੀਆਂ ਵੱਲ ਮੇਰੇ ਕੋਲ ਨਹੀਂ ਜਾ ਹੋਇਆ, ਹਨਾ। ਤੇ ਆਪਾਂ ਜਿਹੜਾ ਮੁੱਦਾ ਛੇੜਿਆ ਸੀਗਾ ਵੀ Kabutar ਬਿੱਠਾਂ ਖਾਂਦੇ ਆ, ਹਨਾ। ਰੀਜ਼ਨ ਪਹਿਲਾਂ ਉਹਨਾਂ ਨੂੰ ਕਰਨਾ ਪਊਗਾ ਆਪਾਂ ਨੂੰ ਡੀਵੋਰਮਿੰਗ, ਮਲੱਪਾਂ ਦੀ ਲਾਵਾਂਗੇ, ਠੀਕ ਆ। ਦੂਜਾ, ਮੈਂ ਸਰਕਾਰੀ ਹੋਸਪਿਟਲ ਗਿਆ ਜਿਹੜਾ ਆਪਣੇ ਜਾਨਵਰਾਂ ਦਾ ਹੁੰਦਾ, ਉੱਥੇ ਸਾਰੇ ਤਰ੍ਹਾਂ ਦੇ ਡਾਕਟਰ ਹੁੰਦੇ, ਪੰਛੀਆਂ ਦਾ ਵੱਖਰਾ ਤੇ ਹਰ ਇੱਕ ਦਾ ਮਤਲਬ ਜਾਨਵਰਾਂ ਦਾ ਵੱਖਰਾ, ਡੰਗਰਾਂ ਡੁੰਗਰਾਂ ਦਾ, ਹੈ ਨਾ, A to Z। ਤੇ ਉਹਨਾਂ ਨਾਲ ਸਲਾਹ ਕੀਤੀ, ਸਲਾਹ ਕਰਕੇ ਵੀ ਕਿਉਂਕਿ ਮੈਂ ਕਦੀ ਵੀ ਮੈਡੀਸਨ ਇੱਦਾਂ ਨਹੀਂ ਤੁਹਾਨੂੰ ਦੱਸ ਸਕਦਾ ਕਿ ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ, ਠੀਕ ਆ। ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ Kabutar ਨੂੰ ਕਿੰਨੀ ਡੋਜ਼, ਕਿੱਦਾਂ ਡੋਜ਼ ਦੇਣੀ, ਇਹ ਆਪਾਂ ਜੇ ਕੋਈ ਨਵੀਂ ਮੈਡੀਸਨ ਸ਼ੁਰੂ ਕਰਨੀ ਆ ਜਾਂ ਨੋਰਮਲ ਤੁਸੀਂ ਉਹ ਪਾਉਂਦੇ ਵੀ ਹੋਵੋਗੇ ਜਿਹੜੀ ਮੈਂ ਤੁਹਾਨੂੰ ਮੈਡੀਸਨ ਦੱਸਣੀ ਆ, ਪਰ ਸਲਾਹ ਲੈਣੀ ਸਭ ਤੋਂ ਵੱਡੀ ਗੱਲ ਆ, ਠੀਕ ਆ। ਆਪਾਂ ਹੱਲ ਹੋਰ ਵੀ ਨਵਾਂ ਵੀ ਕੱਢ ਸਕਦੇ, ਇਹ ਚੀਜ਼ਾਂ ਆਪਣੇ ਕੋਲ ਆਲਰੇਡੀ ਪਈਆਂ ਖੁੱਡਿਆਂ ਦੇ ਵਿੱਚ, ਠੀਕ ਆ। ਆਪਾਂ ਮਤਲਬ ਬਿਨਾਂ ਗੱਲ ਤੋਂ ਜਾਂ ਤਾਂ ਆਪਾਂ YouTube ਤੋਂ ਦੇਖਾਂਗੇ, YouTube 'ਤੇ ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ, ਉਹਦਾ ਵੀ ਫਾਇਦਾ ਨਹੀਂ ਕੋਈ, ਹੈ ਨਾ। ਕਈ ਇੱਥੇ ਡਾਕਟਰ ਬਣੇ ਫਿਰਦੇ ਆ ਨਾ, ਪਰ ਆਪਾਂ ਜੇ ਮੈਂ ਕੋਈ ਵੀ ਤੁਹਾਨੂੰ ਮੈਡੀਸਨ ਦੱਸਦਾ ਹੁੰਦਾ, ਜਾਂ ਮੈਂ ਪਾਈ ਹੋਵੇ ਕਿੰਨੀ ਮਾਤਰਾ 'ਚ ਲੱਗਣੀ ਆ, ਠੀਕ ਆ, ਜਾਂ ਮੈਂ ਪਹਿਲਾਂ ਡਾਕਟਰ ਨਾਲ ਸਲਾਹ ਕੀਤੀ ਹੁੰਦੀ ਆ ਵੀ ਜੇ ਆਪਾਂ ਆਹ ਵਾਲੀ ਮੈਡੀਸਨ ਦੇਵਾਂਗੇ ਤਾਂ ਇਹਦਾ ਕੀ ਸਾਈਡ ਇਫੈਕਟ ਹੋ ਜਾਊਗਾ, ਜੇ ਜ਼ਿਆਦਾ ਦੇ ਦਾਂਗੇ ਤਾਂ ਇਹਦਾ ਕੀ ਸਾਈਡ ਇਫੈਕਟ ਹੋ ਜਾਊਗਾ, ਹੈ ਨਾ। ਦੂਜੀ ਗੱਲ ਬਿਮਰਲ, ਠੀਕ ਆ, ਬਿਮਰਲ ਇੱਦਾਂ ਉਹ ਸਹੀ, ਚਲੋ ਮੈਂ ਫੋਟੋ ਲਾ ਦਿੰਦਾ ਉੱਤੇ, ਹੈ ਨਾ, ਜੇ ਨਹੀਂ ਵੀ ਸਹੀ ਹੁੰਦੀ ਤਾਂ, ਤੇ ਜਾਂ ਬੈਕ ਕੈਮਰੇ ਨਾਲ ਦਿਖਾ ਦੂੰਗਾ ਤੁਹਾਨੂੰ। ਬਿਮਰਲ ਆ ਗਈ, ਠੀਕ ਆ। ਉਸ ਤੋਂ ਵੀ ਆ ਆਪਣਾ ਆ ਗਿਆ ਕੈਲਸ਼ੀਅਮ, ਠੀਕ ਆ, ਇਹ ਵੀ ਮੈਂ ਬੈਕ ਕੈਮਰੇ ਨਾਲ ਤੁਹਾਨੂੰ ਦਿਖਾ ਦਿੰਦਾ। ਆਹ ਕੈਲਸ਼ੀਅਮ, ਇਹਨੂੰ ਹੁਣ ਵਰਤਣਾ ਕਿੱਦਾਂ, ਲੈ ਤਾਂ ਆਂਦਾ, ਪਾਉਣਾ ਕਿੱਦਾਂ, ਹੈ ਨਾ, ਡੋਜ਼ ਕਿੰਨੀ ਦੇਣੀ। ਹੁਣ ਆਹ ਹੁੰਦੀ ਜਿਹੜੀ ਆਪਣੀ ਬਿਮਰਲ ਆ, ਠੀਕ ਆ, ਇੱਕ ਮਿੰਟ, ਆਹ ਹੈਗੀ ਆਪਣੀ 120 ml, sorry, ਤੇ ਸਾਰੀ 120 ml ਆ। ਇਹਦਾ ਆਪਾਂ ਇੱਕ ਢੱਕਣ ਡੇਲੀ 1 ਲੀਟਰ ਪਾਣੀ 'ਚ ਪਾਉਣਾ, ਠੀਕ ਆ। ਇੱਕ ਢੱਕਣ 1 ਲੀਟਰ ਪਾਣੀ 'ਚ ਪਾ ਕੇ ਕਬੂਤਰਾਂ ਨੂੰ ਦਾਣਾ ਪਾਤਾ, ਪਿਆਸੇ ਹੋ ਗਏ। ਇਹ ਬਾਈ ਕੋਈ ਕੁਛ ਕਹਿੰਦਾ, ਕੋਈ ਕਿਸੇ ਨੂੰ, ਕਿਉਂਕਿ ਇਹ ਤਕਰੀਬਨ 70% ਲੋਕਾਂ ਨੂੰ ਪਤਾ ਨਹੀਂ ਵੀ ਇਹ ਕਿਹਤੋਂ ਦਵਾਈ ਆ। ਲੋਕੀ ਕਹਿਣਗੇ ਹਾਂ ਯਾਰ ਪਤਾ ਨਹੀਂ ਜਾਂ ਕਿੱਦਾਂ ਵੀ, ਹੈ ਨਾ, ਇਹਨੂੰ ਲੀਵਰ 50 ਵਾਂਗੂ ਹੀ ਵਰਤੀ ਜਾਂਦੇ ਆ। ਜਿਨ੍ਹਾਂ ਨੂੰ ਤਾਂ ਨੌਲੇਜ ਹੈਗੀ ਆ ਉਹ ਨਹੀਂ ਇਹ ਵਰਤਦੇ, ਮੈਂ ਸਾਰੇ ਨਹੀਂ ਕਹਿੰਦਾ, ਵਿੱਚ ਕੁਛ ਕੁ ਬੰਦੇ ਹੈਗੇ ਜਿਨ੍ਹਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਬਸ ਬਿਮਰਲ ਪਾਤੀ ਤੇ ਜੋ ਵੀ ਇੱਦਾਂ ਦੀਆਂ ਬਰੂਟੋਨ ਪਾਤੀ, ਆਹ ਪਾਤੀ, ਪਰ ਉਹਦਾ ਮਤਲਬ ਨਹੀਂ। ਹੁਣ ਜਿਹੜੀ ਬਾਬੇ ਉਹ ਆਹ ਆ, ਹੈ ਨਾ, ਬਿਮਰਲ ਮਲਟੀਵਿਟਾਮਿਨ, ਠੀਕ ਆ, ਇਹਦੇ 'ਚ ਵਿਟਾਮਿਨ ਏ ਆ, ਠੀਕ ਆ, ਇਹ ਐਸ ਵਿਟਾਮਿਨ ਏ, ਹੈ ਨਾ, ਤੇ ਵਿਟਾਮਿਨ ਡੀ ਵੀ ਆ, ਵਿਟਾਮਿਨ ਈ ਵੀ ਆ, ਵਿਟਾਮਿਨ ਬੀ ਵੀ ਆ, ਵਿਟਾਮਿਨ 12 ਵੀ ਆ, ਹੈ ਨਾ। ਤੇ ਜਿਹੜੀ ਆਪਣੇ ਕਬੂਤਰੀਆਂ ਬੰਦ ਹੋ ਜਾਂਦੀਆਂ ਜਾਂ ਕੁਛ ਵੀ ਇੱਦਾਂ ਦਾ ਮਤਲਬ ਸੀਨ ਪੈਂਦਾ, ਆਪਾਂ ਕੈਲਸ਼ੀਅਮ ਤਾਂ ਪਾਤਾ, ਮਲਟੀਵਿਟਾਮਿਨ ਕਿਹੜਾ ਵਰਤੀਏ, ਆਪਾਂ ਆਹ ਬਿਮਰਲ ਵਰਤ ਸਕਦੇ ਹਾਂ, ਠੀਕ ਆ। ਤੇ ਆ ਇੱਦਾਂ ਦੀ ਬੋਤਲ ਹੁੰਦੀ ਆ, ਤੁਸੀਂ ਚੈੱਕ ਕਰ ਲਓ, ਬਾਕੀ ਮੈਂ ਬੈਕ ਕੈਮਰੇ ਨਾਲ ਤੁਹਾਨੂੰ ਹੁਣੀ ਦਿਖਾ ਦਿੰਦਾ, ਹਨਾ। ਆ ਹੈਗੀ ਆਪਣੀ ਬਿਮਰਲ, ਓਕੇ। ਆ ਆਪਣਾ ਕੈਲਸ਼ੀਅਮ, ਠੀਕ ਆ, ਇਹ ਤੁਸੀਂ ਆਪ ਹੀ ਚੈੱਕ ਕਰ ਲਿਆ ਵੀ ਇਹ ਕੀ ਚੱਕਰ ਆ ਤੇ ਕੀ ਨਹੀਂ, ਹਨਾ। ਇਹਦੇ ਵਿੱਚ ਬਾਬਿਓ ਇਹਨੂੰ ਦੋਨਾਂ ਦਾ ਹੀ ਕੰਟਰਾਸਟ ਆ। ਜੇ ਆਪਾਂ ਆਹ ਕੈਲਸ਼ੀਅਮ ਵਰਤਣਾ ਨਾ, ਇਹਦੇ ਨਾਲ ਲਾਜ਼ਮੀ ਆ ਵੀ ਲੱਗੂਗਾ ਮਲਟੀਵਿਟਾਮਿਨ ਵੀ, ਕਿਉਂਕਿ ਜਦੋਂ ਕਿਤੇ ਵੀਕਨੈਸ ਹੁੰਦੀ, ਜ਼ਰੂਰੀ ਨਹੀਂ ਕਿ ਇਕੱਲੇ ਕੈਲਸ਼ੀਅਮ ਦੀ ਘਾਟ ਹੁੰਦੀ, ਵਿਟਾਮਿਨ ਕਿਸੇ ਦੀ ਵੀ, ਇਹ 'ਚ A to Z vitamin ਆ, ਠੀਕ ਆ। ਇਹ ਆਪਾਂ ਮਲਟੀਵਿਟਾਮਿਨ ਵਰਤ ਸਕਦੇ ਆ ਤੇ ਬਰੂਟਨ ਵੀ ਵਧੀਆ ਆ, ਬਰੂਟਨ ਵੀ ਵਰਤ ਸਕਦੇ ਆ, ਪਰ ਲੋੜ ਸੰਬੰਧੀ ਜਿੰਨੀਆਂ ਕੁ ਆਪਾਂ ਨੂੰ ਚਾਹੀਦੀਆਂ। ਹੁਣ ਕੈਲਸ਼ੀਅਮ ਦੀ ਕਮੀ ਆਪਾਂ ਕਿੱਦਾਂ ਦੂਰ ਕਰਨੀ ਆ? ਆਹ ਤਾਂ ਪਾਵਾਂਗੇ, ਇਹ ਤਾਂ ਹੋਊਗੀ ਨਾ ਮੈਡੀਸਨ। ਜਿਹੜੀ ਪ੍ਰੋਬਲਮ ਆਪਾਂ ਦੇਸੀ ਚੀਜ਼ਾਂ ਨਾਲ ਕਿੱਦਾਂ ਸਹੀ ਕਰਨੀ ਆ, ਮੈਂ ਅੱਗੇ ਵੀ ਵਾਰ-ਵਾਰ ਦੱਸਿਆ, ਕੇਰੀ ਲਿਆਓ, ਵਿੱਚ ਗਾਚੀ ਪਾਓ, ਠੀਕ ਆ, ਉਹ ਹਲਦੀ ਪਾਓ, ਆਹ ਚੀਜ਼ਾਂ ਪਾਓ, ਹਨਾ। ਮਿੱਟੀ ਪੁਰਾਣੀ ਇੱਟ ਕੁੱਟ ਕੇ ਪਾਓ, ਮਿੱਟੀ ਪਾਓ, ਲਾਲ ਮਿੱਟੀ। ਇੱਕ ਬਾਈ ਨੇ ਰਾਤੀ ਕਮੈਂਟ ਕੀਤਾ ਸੀ ਕਿ ਬਾਈ ਲਾਲ ਰੇਤਾ, ਬਾਈ ਉਹੀ ਮੈਂ ਲਾਲ ਮਿੱਟੀ ਉਹੀ ਕਹਿੰਦਾ ਉਹਨੂੰ, ਕਈ ਲਾਲ ਰੇਤਾ ਕਹਿ ਦਿੰਦੇ ਆ ਜਾਂ ਕੁਛ ਵੀ, ਹਨਾ। ਉਹ ਸਾਡੇ ਲਾਲ ਮਿੱਟੀ ਵੀ ਕਹਿ ਦਿੰਦੇ, ਉਹ ਰੇਤਲੀ ਜਿਹੀ ਵਾਂਗੂ ਹੀ ਹੋ ਜਾਂਦੀ ਆ ਜਦੋਂ ਡੂੰਘੀ ਆਪਾਂ ਪੱਟੀ ਜਾਣੀ ਆ ਨਾ, ਉਹ ਆਪਾਂ ਉਹੀ ਸ਼ਬਦ ਹੋ ਜਾਂਦੇ ਹਨਾ, ਵੀ ਉਹੀ ਲਾਲ ਮਿੱਟੀ ਜ਼ਰੂਰੀ ਪਾਉਂਦੇ ਹੁੰਦੇ ਸੀਗੇ। ਤੇ ਉਹਦੇ ਬਾਰੇ ਮੈਂ ਤੁਹਾਨੂੰ ਜ਼ਿਕਰ ਕੀਤਾ ਸੀਗਾ ਵੀ ਲਾਲ ਮਿੱਟੀ ਉਹਨੂੰ ਹੀ ਕਹਿੰਦੇ ਆ। ਬਾਕੀ ਉਹ ਪਾਓ, ਠੀਕ ਆ। ਚੂਨਾ ਸੁਕਾ ਕੇ, ਜਿੱਦਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਕਿੱਦਾਂ ਭੇਣਾ ਕਿੱਦਾਂ ਕਰਨਾ, ਉਹ ਵੀਡੀਓ ਤੁਸੀਂ ਦੇਖ ਲਿਓ ਜਿਨ੍ਹਾਂ ਨੇ ਨਹੀਂ ਦੇਖੀ, ਉਸ ਤਰੀਕੇ ਨਾਲ ਕਰੋ। ਇਹਦੇ ਨਾਲ ਬਾਬਿਓ ਇਹਨੂੰ ਤੁਸੀਂ ਕੁੱਜੇ 'ਚ ਵੀ ਪਾ ਸਕਦੇ ਆ, ਠੀਕ ਆ। ਇਹਨੂੰ ਮੇਰੇ ਹਿਸਾਬ ਨਾਲ ਦਾਣੇ 'ਤੇ ਪਾਉਣ ਦਾ ਕੋਈ ਫਾਇਦਾ ਨਹੀਂ ਇਹ ਚੀਜ਼ਾਂ ਨੂੰ। ਇਹ ਜਿਹੜੀਆਂ ਦੋ ਚੀਜ਼ਾਂ ਆ, ਇਹ ਆਪਾਂ ਪਾਣੀ 'ਚ ਪਾਵਾਂਗੇ। ਪਾਣੀ 'ਚ ਕਿੱਦਾਂ ਪਾਵਾਂਗੇ? ਸਾਨੂੰ ਪਤਾ ਕਿ ਸਾਡੇ Kabutar ਲੀਟਰ ਪਾਣੀ ਪੀਂਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਕ ਵਾਰੀ ਪਿਆਸੇ ਕਰਨ ਇੰਨਾ ਕੁ ਪਾਣੀ ਪੀਂਦੇ ਆ ਜੀ। ਓਨਾ ਕੁ ਪਾਣੀ ਆਪਦੇ ਕੁੱਜੇ 'ਚ ਪਾਓ, ਕੁੱਜਾ ਉੱਦਾਂ ਕੁ ਲਓ, ਠੀਕ ਆ। ਉਸ ਟਾਈਮ ਇਹ ਦਵਾਈ ਪਾਓ ਪਿਆਸੇ ਰੱਖ ਕੇ, ਜਿਹੜਾ ਰਜਮਾ 20-25 ml ਪਾਣੀ Kabutar ਪੀਵੇ, ਠੀਕ ਆ। 20-25 ml ਬੱਚਾ ਪਾਣੀ Kabutar ਪੀ ਜਾਂਦਾ, ਬੱਚਿਆਂ ਨੂੰ ਵੀ ਦਊਗੇ, ਸਾਰਾ ਇਹਦਾ ਫਾਇਦਾ ਹੀ ਆ ਬਾਈ। ਤੁਸੀਂ ਇੱਕ ਹਫਤਾ ਜਾਂ ਇੱਕ ਮਹੀਨਾ, ਇਹ ਇੱਕ ਮਹੀਨਾ ਵੀ ਪਾ ਸਕਦੇ ਲਗਾਤਾਰ, ਠੀਕ ਆ। ਆਹ ਇੱਕ ਸ਼ੀਸ਼ੀ ਦਾ ਕੋਰਸ ਕਰ ਲਓ, ਠੀਕ ਆ, ਜਿਹਦਾ 120 ml ਦੀ ਆ, ਇੱਕ ਕੋਰਸ ਕਰ ਲਓ। ਤੇ ਉਸ ਤੋਂ ਬਾਅਦ ਆ ਜਿਹੜੀ ਬੋਤਲ ਆ, ਇਹਦਾ ਵੀ ਪੂਰਾ ਕੋਰਸ ਕਰ ਲਓ, ਠੀਕ ਆ, ਲਗਾਤਾਰ ਪਾਉਣੀ ਆ। ਜਿਹੜਾ ਆਹ ਆ ਕੈਲਸ਼ੀਅਮ, ਇਹ ਕਿੱਦਾਂ ਪਾਉਣਾ ਇਹਦਾ ਤੁਸੀਂ ਬਾਈ, ਇੱਕ ਮਿੰਟ ਆ ਤੁਹਾਨੂੰ ਦੱਸਣ ਲੱਗਾ ਮੈਂ, ਇਹਦਾ ਢੱਕਣ ਹੀ ਦੱਸੂਗਾ ਮੈਂ। ਇਸ ਤਰ੍ਹਾਂ ਦਾ ਢੱਕਣ ਹੁੰਦਾ ਇਹਦਾ, ਆਹ ਦੇਖੋ, ਆਹ ਕੱਢ ਲੈਣਾ ਵਿੱਚੋਂ ਆਪਾਂ ਗੱਤਾ ਜਿਹਾ। ਜਿੱਦਾਂ ਹੁਣ ਮੇਰੇ ਕੋਲ ਆਹ ਬਾਲਟੀ ਆ, ਠੀਕ ਆ, ਆਹ ਬਾਲਟੀ ਆ ਮੈਂ ਵਰਤਦਾ ਪਾਣੀ ਪਾਉਣ ਨੂੰ, ਠੀਕ ਆ। ਇਹਦੇ 'ਚ ਮੈਂ ਆਹ ਵਾਲਾ ਢੱਕਣ ਭਰ ਕੇ ਪਾਉਣਾ, ਆਹ ਵਾਲਾ। ਇਹਦੇ 'ਚ ਕਿੰਨਾ ਪੈਂਦਾ ਹੋਊਗਾ? ਇਹਦੇ 'ਚ ਵੱਧ ਤੋਂ ਵੱਧ ਪੈਂਦਾ ਹੋਊਗਾ ਤੁਸੀਂ ਯਾਰ ਇਹਨੂੰ ਛੱਡੋ, ਤੁਸੀਂ ਸੌਖਾ ਤਰੀਕਾ ਉੱਦਾਂ ਮੈਨੂੰ ਡਾਕਟਰ ਨੇ ਇਸ ਹਿਸਾਬ ਨਾਲ ਦੱਸਿਆ ਸੀ, ਕਿਉਂਕਿ ਮੈਂ ਪਾਉਂਦਾ ਆਪਾਂ ਪਹਿਲਾਂ ਵੀ ਪਾਈ ਦੀ ਆ, ਹਨਾ, ਜਾਂ ਨਾ ਪਾਈ ਹੋਵੇ ਤਾਂ ਤਾਂ ਹੁੰਦੀ। ਚਲੋ ਇਹ ਸਲਾਹ ਤਾਂ ਲੈਣ ਦੀ ਹੁੰਦੀ ਆ ਵੀ ਕੱਲ੍ਹ ਨੂੰ ਕੋਈ ਆਪਾਂ ਉੱਦਾਂ ਦੀ ਗੱਲ ਵੀਡੀਓ 'ਚ ਨਾ ਕਰੀਏ ਜਿਹੜੀ ਗਲਤ ਨਹੀਂ ਹੋ ਜੇ, ਹੈਨਾ। ਵੀ ਆਪਣੇ Kabutar ਸ਼ਾਇਦ ਝੱਲਦੇ ਹੋਣ, ਸਾਡੇ ਮੈਨੂੰ ਆਪਣੇ ਮੇਰੇ ਕਬੂਤਰਾਂ ਦੇ ਮਾਂ ਵੀ ਸਟਰੋਂਗ ਹੋਣਗੇ ਅੰਦਰੋਂ, ਵੀ ਆਪਾਂ ਚੀਜ਼ਾਂ ਦੇਸੀ ਪਾਉਂਦੇ ਆ ਜਾਂ ਕੁਛ ਵੀ, ਉਹ ਝੱਲ ਲੈਣਗੇ ਦਵਾਈ ਘੱਟ ਵੱਧ ਲੱਗੀ। ਪਰ ਕਿਸੇ ਕਈ ਪਾਸਿਓਂ ਕਈ ਵੇਲੇ ਕਬੂਤਰਾਂ 'ਚ ਕਮਜ਼ੋਰੀ ਹੁੰਦੀ, ਸਟਰੋਂਗ ਦਵਾਈ ਲੱਗਣ ਕਰਕੇ ਉਹ ਕੋਈ ਪ੍ਰੋਬਲਮ ਆ ਜਾਂਦੀ। ਇਸ ਕਰਕੇ ਆਪਾਂ ਡਾਕਟਰ ਨਾਲ ਸਲਾਹ ਕਰਕੇ, ਠੀਕ ਆ, ਆਪਾਂ 20 ਲੀਟਰ ਆਹ 10 ਲੀਟਰ ਵਾਲੀ ਬਾਲਟੀ ਆ, ਠੀਕ ਆ, 10 ਤੋਂ 12 ਲੀਟਰ ਪਾਣੀ ਪੈਂਦਾ। ਮਤਲਬ ਮੈਂ ਉਹ 'ਚ 10 ਲੀਟਰ 'ਚ ਕਿੰਨਾ ਪਾਊਂਗਾ ਇਹ ਵਾਲਾ, ਠੀਕ ਆ, ਡਾਕਟਰ ਦੇ ਹਿਸਾਬ ਦੇ ਨਾਲ ਆਪਾਂ 1 ਲੀਟਰ ਪਾਣੀ 'ਚ 10 ml ਪਾ ਸਕਦੇ ਹਾਂ, 1 ਲੀਟਰ 'ਚ 10 ml ਤੱਕ ਪਾ ਸਕਦੇ ਹਾਂ। ਉਹ ਸਾਰਾ ਨਹੀਂ ਪੀਂਦੇ, ਤੁਹਾਨੂੰ ਵੀ ਪਤਾ ਸਾਰਾ ਕੁਝ ਜ਼ਿਆਦਾ ਲੱਗਣਾ ਹੀ ਨਹੀਂ, ਬਾਕੀ ਤਾਂ ਵੇਸਟ ਹੀ ਜਾਣਾ। ਬਾਕੀ ਹੁਣ ਜੇ ਸਾਨੂੰ ਕੋਈ ਪ੍ਰੋਬਲਮ ਆ ਤਾਂ ਵਰਤਣੀ ਪੈਣੀ ਆ, ਹਨਾ। ਇਹਦੀ ਦੋਨੇ ਚੀਜ਼ਾਂ ਜਿਹੜੀਆਂ ਆ, ਇਹ ਆਈਆਂ ਬਾਈ 330 ਰੁਪਏ ਦੀਆਂ, ਕੁਛ ਮਹਿੰਗੀਆਂ ਨਹੀਂ। ਜਾਨਵਰ ਇੱਕ ਮਹੀਨਾ ਆਰਾਮ ਨਾਲ ਇਹਨਾਂ ਲੰਘ ਜਾਣਾ, ਠੀਕ ਆ। ਆਪਾਂ 1 ਲੀਟਰ ਪਾਣੀ 'ਚ 10 ml ਪਾਉਣੀ ਆ, ਚੰਗੀ ਤਰ੍ਹਾਂ ਮਿਕਸ ਕਰਕੇ 5 ਮਿੰਟ ਭਿੱਜੀ ਰਹਿਣ ਦਿਓ। ਆ ਇਹਦਾ ਇੱਕ ਢੱਕਣ ਪਾਉਣਾ, ਵਿਮਰਲ ਦਾ ਇੱਕ ਢੱਕਣ, ਠੀਕ ਆ। ਇਹ ਵੀ ਬਣ ਜੂ 5 ml, ਇਹ ਬਣ ਜੂ 5-7 ml, ਹਨਾ, 5-7 ml ਪਾ ਜਾਂਦਾ ਕਈ ਵੇਲੇ ਸ਼ਬਦ ਕੋਈ ਨਾ ਕੋਈ ਕਾਹਲੀ ਕਾਹਲੀ ਬੋਲਦੇ ਆ, ਹਨਾ। ਤੇ ਇਹ ਪਾਉਣਾ, ਲਗਾਤਾਰ ਵਰਤੋ, ਠੀਕ ਆ। ਜਿਹੜੀ ਆਪਣੀਆਂ ਕੈਲਸ਼ੀਅਮ ਦੀ ਮਾਦੀਆਂ ਬੰਦ ਹੁੰਦੀਆਂ, ਇਹ ਨਾ ਬੰਦ ਹੋਣਗੀਆਂ। ਤੇ ਆਜੋ ਫਿਰ ਅਗਲੀ ਵੀਡੀਓ ਕਰਦੇ ਆ ਸ਼ੁਰੂ। ਸਾਰੀ ਕੀ ਵੀਡੀਓ ਆਪਾਂ ਇੱਥੇ ਗੱਲਾਂ 'ਚ ਨਾਲ ਨਿਬੇੜ ਦਈਏ, ਬਾਕੀ ਵੀ ਤੁਹਾਨੂੰ ਗੱਲਬਾਤ ਸ਼ੇਅਰ ਕਰਨੀ।
ਲਓ ਵੀ ਬਾਬਿਓ,
ਦਾਣਾ ਦੂਣਾ ਧੋ ਲਿਆ, ਧੋ ਕੇ ਸੁੱਕਣੇ ਪਾਤਾ, ਤੇ ਉਸ ਤੋਂ ਬਾਅਦ ਹੁਣ ਆਪਾਂ ਦਾਣਾ ਦੂਣਾ ਪਾਈਏ। ਬਾਕੀ ਸਾਰਿਆਂ ਕਬੂਤਰਾਂ ਦੇ ਕੁੱਜੇ ਕੱਢ ਕੇ ਬਾਹਰ ਰੱਖ ਦਈਏ। ਪਾਣੀ ਪਾਵਾਂਗੇ ਆਪਾਂ ਘੰਟੇ ਡੇਢ ਬਾਅਦ, ਦਾਣੇ ਤੋਂ ਬਾਅਦ ਘੰਟੇ ਕੁ ਬਾਅਦ ਪਾਵਾਂਗੇ, ਜਿਹੜੇ ਫੁੱਲ ਤੇ ਆਏ ਹੋ ਜਾਣਗੇ ਤੇ ਰਜਮਾ ਪਾਣੀ ਪੀ ਲੈਣਗੇ, ਹਨਾ, ਪਾਣੀ ਵੇਸਟ ਨਹੀਂ ਜਾਊਗਾ। ਤੇ ਕਿਉਂਕਿ ਆਪਾਂ ਯਾਰ ਤੇ ਕੁੱਜੇ ਭਰੇ ਆ, ਉੱਤੋਂ ਦੀ ਉੱਤੇ ਦਾਣਾ ਪਾਈ ਜਾਂਦੇ, ਨਾਲ ਹੀ ਪਾਣੀ ਪਾਤਾ, ਉਹ ਪੂਰਾ ਰਜਮਾ ਪਾਣੀ ਪੀਂਦੇ ਨਹੀਂ, ਕਿਉਂਕਿ ਮਾੜਾ ਮਾੜਾ ਪੀਂਦੇ ਰਹਿੰਦੇ ਵਿੱਚ, ਉਹਦੇ ਕਰਕੇ ਪਾਣੀ ਨਹੀਂ ਰਜਮਾ ਪੀਂਦੇ, ਆਪਣੀ ਵੇਸਟ ਹੋ ਜਾਂਦੀ ਦਵਾਈ। ਜੇ ਆਪਾਂ ਹੁਣ ਪਾਉਣੀ ਤੇ ਤਰੀਕੇ ਨਾਲ ਪਾਵਾਂਗੇ, ਹਨਾ। ਆਪਾਂ ਪਹਿਲਾਂ ਅੱਧਾ ਘੰਟਾ ਭੁੱਖੇ, ਘੰਟਾ ਰੱਖਾਂਗੇ ਪਿਆਸੇ, ਦਾਣਾ ਪਾ ਦੇਣਾ, ਉਸ ਤੋਂ ਬਾਅਦ ਇਹ ਰਜਮਾ ਪਾਣੀ ਪੀਣਗੇ, ਉਹ ਲੱਗੂਗਾ ਜਿਸਮ ਨੂੰ ਤੇ ਉਹ ਵਧੀਆ ਹੋ ਜਾਊ। 5-7 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹੀ Kabutar ਮੈਂ ਥੱਲੇ ਬਿਠਾ ਕੇ ਦਾਣਾ ਪਾ ਕੇ, ਖੁੱਲ੍ਹਾ ਦਾਣਾ ਪਿਆ ਹੋਊਗਾ ਤੇ Kabutar ਡੰਡਿਆਂ 'ਤੇ ਬੈਠੇ ਹੋਣਗੇ। ਆਪਾਂ ਇਸ ਤਰੀਕੇ ਨਾਲ ਖੁਰਾਕ ਪਾਵਾਂਗੇ, ਇਸ ਤਰੀਕੇ ਨਾਲ ਮੈਡੀਸਨ ਪਾਵਾਂਗੇ, ਕਿਉਂਕਿ ਸਾਰੇ ਵੀਰ ਹੁੰਦੇ ਯਾਰ ਆਪਾਂ ਮੈਨੂੰ ਮੈਂ ਮੈਡੀਸਨ ਦੱਸ ਦਿੰਦਾ, ਕੋਈ ਵੀਰ ਮੈਡੀਸਨ ਲਿਆਉਂਦੇ ਮੈਨੂੰ ਕਰਨਗੇ ਬਾਈ ਲੱਗੀ ਨਹੀਂ, ਕਿਉਂਕਿ ਬਾਈ ਮੈਡੀਸਨ ਤਾਂ ਲਿਆਂਦੀ, ਮੈਡੀਸਨ ਨੂੰ ਪਾਉਣ ਦਾ ਤਰੀਕਾ, ਹਨਾ। ਇੱਕ ਵਾਰੀ ਮੈਂ ਮਲੱਪਾਂ ਦੀ ਦਵਾਈ, ਸੋਰੀ, ਉਹਦੀ ਪਾਈ ਸੀ, ਲਕਵੇ ਤੋਂ ਦਵਾਈ ਪਾਈ ਸੀ। ਉਹ ਇੱਕ ਵੀਰ ਕਹਿੰਦਾ ਬਾਈ ਯਾਰ ਫਰਕ ਤਾਂ ਪੈ ਗਿਆ, ਇੱਕ ਮੁੰਡੇ ਦੇ ਸਹੀ ਹੋ ਗਏ, ਵੀ ਮੇਰੇ Kabutar ਕਿਉਂ ਨਹੀਂ ਸਹੀ ਹੋਏ? ਮੈਂ ਕਿਹਾ ਬਾਈ ਕਿੱਦਾਂ ਪਾਉਣਾ? ਉਹ ਕਹਿੰਦਾ ਇੱਕ ਵਾਰੀ ਪਾ ਕੇ ਬਸ ਛੱਡ ਦਈਦੀ। ਮੈਂ ਕਿਹਾ ਬਾਈ ਮੈਂ ਉਹ 'ਚ ਵੀ ਦੱਸਿਆ ਦੋ ਵਾਰੀ ਪਾਉਣੀ, ਦੋ ਵਾਰੀ ਸਵੇਰੇ ਸ਼ਾਮ ਪਾਉਣੀ ਆ, ਧੁੱਪ ਲਵਾਉਣੀ। ਜਿਹਦੇ ਠੀਕ ਹੋ ਗਏ ਉਹ ਇਹ ਕੰਮ ਕਰਦਾ ਰਿਹਾ, ਉਹ ਦੋ ਟਾਈਮ ਪਾਉਂਦਾ ਰਿਹਾ ਜਾਂ ਧੁੱਪੇ ਪਾਉਂਦਾ ਰਿਹਾ, ਹਨਾ, ਉਹਦੇ ਸਹੀ ਹੋ ਗਏ। ਦੂਜੇ ਦੇ ਕਿਉਂ ਨਹੀਂ ਹੋਏ? ਕਿਉਂਕਿ ਉਹਨੇ ਵਰਤੀ ਨਹੀਂ ਉਸ ਚੀਜ਼ ਨੂੰ, ਦਵਾਈ ਨੂੰ ਦਵਾਈ ਤੌਰ 'ਤੇ ਨਹੀਂ ਵਰਤਿਆ, ਟਾਈਮ ਪਾਸ ਕੀਤਾ, ਇੱਕ ਵਾਰੀ ਨੱਕ 'ਚ ਇੱਧਰ ਪਾਤੀ, ਇੱਧਰ ਪਾਤੀ, ਬਸ ਗੱਲ ਖਤਮ।
ਉਹ ਆਹ ਚੱਕਰ ਪੈ ਜਾਂਦਾ ਹਨਾ। ਤੇ ਆਜੋ ਬਾਬੇ, ਗੱਲਾਂ ਬਾਤਾਂ ਬਾਅਦ ਚੋਂ ਕਰਦੇ ਆ, ਪਹਿਲਾਂ ਦਾਣਾ ਕਰੀਏ ਹਨਾ, ਆਪਾਂ ਦਾਣੇ ਦਾ ਕੰਮ ਲਾਗੇ ਕਰੀਏ। ਤੇ ਆ ਮੈਂ ਬੈਕ ਕੈਮਰੇ ਨਾਲ ਤੁਹਾਨੂੰ ਦਿਖਾਉਣਾ ਦਾਣਾ ਦੂਣਾ। ਦਾਣਾ ਧੋ ਲਿਆ, ਕੱਲ੍ਹ ਵਾਲੀ ਜਗ੍ਹਾ ਤੇ ਝਾੜੂ ਮਾਰ ਕੇ ਸਫਾਈ ਕਰ ਲਈ, ਫੇਰ ਦਾਣਾ ਥੱਲੇ ਪਾਤਾ। ਧੁੱਪ ਫੇਰ ਹੈ ਨਹੀਂ, ਪਹਿਲਾਂ ਚੜ੍ਹੀ ਸੀਗੀ ਤੇ ਹੁਣ ਫਿਰ ਬੱਦਲੀ ਜੀ ਆ ਗਈ ਆ। ਚੜ੍ਹ ਜੂਗੀ ਧੁੱਪ ਹੋਰ ਥੋੜ੍ਹੀ ਦੇਰ, ਬੱਦਲੀ ਆ ਛੋਟੀ ਜੀ ਹੈ ਨਾ। ਤੇ ਤਾਂ ਧੁੱਪ ਆਉਣ ਤੋਂ ਪਹਿਲਾਂ ਪਹਿਲਾਂ ਦਾਣੇ ਅੱਠ ਜਾਣੇ ਆ ਤੇ ਮੈਂ ਚੱਕ ਲੈਣੇ ਆ ਤੇ ਚੱਕ ਕੇ ਕਬੂਤਰਾਂ ਨੂੰ ਵੀ ਪਾ ਦੇਣੇ ਆ। ਤੇ ਆਇਓ ਹੋਏ ਬਾਬੇ ਕਰੀਏ ਦਵਾਈ ਦਵਾਈ ਪਾਣੀ 'ਚ ਪਾ ਕੇ ਰੱਖੀਏ, ਜਦੋਂ ਪਾਣੀ ਪਾਉਣਾ ਉਦੋਂ ਪਾ ਦਾਂਗੇ, ਕੋਈ ਚੱਕਰ ਨਹੀਂ। ਤੇ ਆਇਓ ਹੋਏ ਬਾਬੇ ਦਾਣਾ ਪਾਈ। ਪਾਣੀ ਪੂਣੀ ਲੱਗਾ ਮੈਂ ਪਾਉਣ, ਦਾਣੇ ਪਾਏ ਨੂੰ ਹੋ ਗਿਆ ਆਪਾਂ ਨੂੰ 30 35 ਮਿੰਟ, 40 ਮਿੰਟ ਹੋ ਗਏ ਆ ਦਾਣਾ ਪਾਏ ਨੂੰ ਹਨਾ। ਤੇ ਹੁਣ ਲੱਗਾ ਮੈਂ ਪਾਣੀ ਪਾਉਣ ਤੇ ਪਾਣੀ ਪਾ ਲਿਆ। ਤੁਹਾਨੂੰ ਇਹ ਵੀ ਦੱਸ ਦੇਣਾ ਕਿੰਨੀ ਪਾਈ, ਕਿਸ ਹਿਸਾਬ ਨਾਲ ਪਾਈ, ਉਹ ਵੀ ਲਿਆ ਬਾਈ ਪਾਣੀ, ਉਹ ਚ ਪਾ ਲਈ ਦਵਾਈ, ਠੀਕ ਹੈ ਜੀ। ਪਾਈ ਕਿੰਨੀ ਇਹਦੇ ਆਪਾਂ ਪਾਏ ਤਿੰਨ ਢੱਕਣ, ਕਿਉਂਕਿ ਪਾਣੀ ਹੈਗਾ 10-12 ਲੀਟਰ, ਠੀਕ ਹੈ। ਤਿੰਨ ਤਿੰਨ ਢੱਕਣ ਇਹਦੇ। ਹੁਣ ਜਿਹੜਾ ਆਹ ਢੱਕਣ ਆ, ਠੀਕ ਆ, ਆਹ ਢੱਕਣ ਤੁਹਾਨੂੰ ਦਿਖਾਉਣਾ ਮੈਂ। ਆਹ ਢੱਕਣ ਦੇ ਵਿੱਚ ਬਕਾਇਦਾ ਲਿਖਿਆ ਆ 100 ml ਦਾ ਢੱਕਣ ਆ, ਠੀਕ ਹੈ ਜੀ। ਆਹ ਢੱਕਣ ਆਪਾਂ ਭਰਿਆ ਤੇ ਢੱਕਣ ਭਰ ਕੇ ਇਹਦੇ ਵਿੱਚ ਪਾਤਾ। 100 ml ਤੋਂ ਕਬੂਤਰਾਂ ਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ, ਉਹਦੇ ਕਰਕੇ ਮੈਂ ਪਾਏ ਇਹ ਡੇਢ ਢੱਕਣ, 150 ml ਵਿੱਚ ਪਾਈ ਮੈਂ ਇਹਦੇ, ਠੀਕ ਆ। ਇਹਦਾ ਰੀਜ਼ਨ ਕੀ ਆ? ਹੁਣ ਮੈਂ ਰਜਮਾ ਪਾਣੀ ਪਿਲਾਊਂਗਾ, ਠੀਕ ਆ। ਰਜਮਾ ਪਾਣੀ ਪਿਲਾ ਕੇ ਉਸ ਤੋਂ ਬਾਅਦ ਮੈਂ ਕੁੱਜੇ ਕੱਢ ਲੈਣੇ ਆ, ਫਿਰ ਕੁੱਜੇ ਅਟਕ ਕੇ ਵਿੱਚ ਰੱਖਾਂਗੇ। ਇਹ ਨਹੀਂ ਕਿ ਜ਼ਿਆਦਾ ਪਾਣੀ ਪਿਲਾਉਣਾ, ਪਹਿਲਾਂ ਇਹਨਾਂ ਨੂੰ ਇੱਕ ਵਾਰੀ ਸਾਰਿਆਂ ਨੂੰ ਪਾਣੀ ਪਿਲਾ ਕੇ ਤੇ ਕੁੱਜੇ ਕੱਢ ਦੇਣੇ ਬਾਹਰ। ਉਸ ਤੋਂ ਬਾਅਦ 2-2.5 ਘੰਟੇ ਬਾਅਦ ਸ਼ਾਮਾਂ ਨੂੰ ਜਿੱਦਾਂ ਆਪਾਂ ਇੱਥੋਂ ਜਾਣਾ ਆ 8 ਕੁ ਵਜੇ, 7 ਵਜੇ ਬੰਦ ਕਰਕੇ ਖੁੱਡੇ, ਉਸ ਤੋਂ ਬਾਅਦ ਫਿਰ ਇਹੀ ਪਾਣੀ ਪਾ ਦੇਣਾ ਆਪਾਂ, ਠੀਕ ਆ। ਤੇ ਹੁਣ ਲਿਆਓ ਪਾਣੀ ਪਾਈਏ, ਠੀਕ ਆ। ਟਾਈਮ ਬਹੁਤ ਹੋ ਗਿਆ, ਪਾਣੀ ਪਾਈਏ ਤੇ ਟਾਈਮ ਹੋ ਗਿਆ 4, 4:30 ਵਜੇ ਦਾ। ਪਾਣੀ ਪੂਣੀ ਪਾਈਏ ਇਹਨਾਂ ਨੂੰ A to Z। ਕੱਲ੍ਹ ਤੋਂ ਦਾਣਾ ਇਹਨਾਂ ਨੂੰ ਆਪਾਂ 2 ਵਜੇ ਦੀ ਰੂਟੀਨ ਬਣਾਉਣੀ, ਕੱਲ੍ਹ ਤੋਂ 2 ਵਜੇ ਦਾਣਾ ਪਾਇਆ ਕਰਨਾ। ਜਿਹੜੇ ਤਾਂ ਆਪਣੇ ਹੈਗੇ ਆ ਜੋੜਿਆਂ ਵਾਲੇ ਵੱਡੇ ਬੱਚੇ ਪਾਲਦੇ, ਉਹਨਾਂ ਨੂੰ ਤਾਂ ਮੈਂ ਸਵੇਰੇ ਸ਼ਾਮ ਪਾਉਂਦਾ ਦੋ ਟਾਈਮ, ਠੀਕ ਆ। ਰਜਮਾ ਦਾਣਾ ਪਾਉਂਦਾ ਮੈਂ, ਮੂਹਰੋਂ ਚੱਕਦਾ ਹੀ ਨਹੀਂ, ਕਿਉਂਕਿ ਬੱਚੇ ਉਨੇ ਹੀ ਸੋਹਣੇ ਪਲਦੇ। ਆਪਾਂ ਕੀ ਕਰਦੇ ਆ, ਦਾਣੇ ਪਾਏ ਵੀ ਹਾਂ ਜੀ ਇੰਨੇ ਕੁ ਮੇਰੇ ਕਬੂਤਰ ਦਾਣਾ ਖਾਂਦੇ ਆ, ਬਸ ਠੀਕ ਆ ਜੀ, ਚੱਕ ਲਓ। ਬਾਈ ਉਹ ਕਿਤੇ ਨਾ ਕਿਤੇ ਕਮਜ਼ੋਰੀ ਆਉਂਦੀ ਕਬੂਤਰਾਂ 'ਚ। ਕਿਉਂ? ਵੱਡੇ ਕਬੂਤਰਾਂ 'ਚ। ਉਹ ਤੁਸੀਂ ਬੱਚੇ ਪਾਲਦੇ, ਉਹਨਾਂ ਨੇ ਆਪ ਦਾਣਾ ਖਾਧਾ, ਠੀਕ ਆ, ਤੁਸੀਂ ਜਿੰਨਾ ਕੁ ਪਾਇਆ ਸੀ ਦਾਣਾ ਖਾਧਾ, ਉਹ ਆਪ ਦਾ ਜਾ ਕੇ ਵਿੱਚ ਬੱਚਿਆਂ ਨੂੰ ਦੇ ਦਿੱਤਾ ਦਾਣਾ, ਠੀਕ ਆ। ਆਪ ਫਿਰ ਭੁੱਖੇ ਦੇ ਭੁੱਖੇ ਰਹਿ ਗਏ, ਤੁਸੀਂ ਬਾਅਦ 'ਚੋਂ ਦਾਣਾ ਹੀ ਨਹੀਂ ਪਾਇਆ, ਠੀਕ ਆ। ਇਸ ਕਰਕੇ ਦਾਣਾ ਮੂਹਰੇ ਪਿਆ ਰਹਿਣ ਦਿਆ ਕਰੋ। ਜਿਹੜੇ ਜੋੜੇ ਵਾਲੇ ਬੱਚੇ ਪਾਲਦੇ ਆ ਨਾ, ਦਾਣਾ ਇੰਨਾ ਦੇਖਿਆ ਕਰੋ ਵੀ ਟਰੇ ਵੱਡੀ ਹੋਵੇ, ਉਹਦੇ ਵਿੱਚ ਬਿੱਠਾਂ ਨਾ ਪੈਂਦੀਆਂ ਹੋਣ, ਸਾਫ਼ ਸੁਥਰੇ ਦਾਣੇ ਰਹਿਣ, ਕਬੂਤਰਾਂ ਦੇ ਪੈਰ ਨਾ ਲੱਗਣ, ਇਸ ਹਿਸਾਬ ਨਾਲ ਦਾਣਾ ਪਾਇਆ ਕਰੋ। ਵੱਡੇ ਕਬੂਤਰਾਂ ਦੇ ਮੂਹਰੇ ਦਾਣਾ ਚਾਹੀਦਾ ਹੀ ਆ। ਜਦੋਂ ਵੀ ਬੱਚਾ ਮੰਗੇ ਕਬੂਤਰ ਦਾਣਾ ਖਾਵੇ, ਜਾ ਕੇ ਆਪਦੇ ਬੱਚਿਆਂ ਨੂੰ ਦੇਵੇ, ਤਾਂ ਹੀ ਕਬੂਤਰ ਇਕੱਲਾ ਬੱਚੇ ਪਾਲੂਗਾ, ਜੇ ਆਪਾਂ ਸਹੀ ਤਰੀਕੇ ਨਾਲ ਚੱਲਾਂਗੇ ਤਾਂ। ਤੇ ਆਜੋ ਬਾਬੇ ਪਹਿਲਾਂ ਪਾਣੀ ਪਾਈਏ, ਗੱਲਾਂ ਬਾਤਾਂ ਬਾਅਦ ਚੋਂ। ਜਿਹੜੀ ਬਾਬੇ ਬਿਮਰਲ ਆ, ਠੀਕ ਆ, ਪਾਣੀ 'ਚ ਤਾਂ ਆਪਾਂ ਪਾਈ, ਇਹਦੇ ਮੈਂ ਦੋ ਢੱਕਣ, ਜਿੰਨਾ ਦਾਣਾ ਆਪਾਂ ਸਾਰੇ ਕਬੂਤਰਾਂ ਨੂੰ ਪਾਉਣਾ ਸੀ, ਦੋ ਢੱਕਣ ਮੈਂ ਦਾਣਿਆਂ ਦੇ ਉੱਤੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਤਾ। 15-20 ਮਿੰਟ ਪਏ ਰਹਿਣ ਤੇ ਫਿਰ ਉਹ ਦਾਣੇ ਪਾਏ, ਕਿਉਂਕਿ ਪਾਣੀ 'ਚੋਂ ਪੂਰਾ ਨਹੀਂ ਉਹਨਾਂ ਤੱਕ ਜਾਣਾ। ਮੈਨੂੰ 2-3 ਦਿਨ ਆਪਾਂ ਨੂੰ ਜ਼ਿਆਦਾ ਹੀ ਪਾਉਣਾ ਪੈਣਾ ਇਹਨਾਂ ਨੂੰ, ਕਿਉਂਕਿ ਪ੍ਰੋਬਲਮ ਜ਼ਿਆਦਾ ਸੀ, ਬਿੱਠਾਂ ਨੂੰ ਮੂੰਹ ਮਾਰਦੇ ਸੀ। ਤੁਹਾਨੂੰ ਇਹ ਰਿਜ਼ਲਟ ਮੈਂ ਕੱਲ੍ਹ ਜਾਂ ਪਰਸੋਂ ਤੱਕ ਹੀ ਦਿਖਾ ਦੂੰਗਾ ਤੇ ਉੱਦਾਂ ਹੀ ਤੁਸੀਂ ਦਵਾਈ ਪਾਉਣੀ ਜਿੱਦਾਂ ਮੈਂ ਦੱਸਿਆ। ਕੋਈ ਇਹ ਨਾ ਕਿ ਬਾਈ ਤੂੰ ਜ਼ਿਆਦਾ ਪਾਤੀ ਨਾ, ਪਹਿਲਾਂ ਕਰਕੇ ਦੇਖਿਓ, ਫਿਰ ਮੈਨੂੰ ਦੱਸਿਓ ਵੀ ਰਿਜ਼ਲਟ ਮਿਲਦਾ ਜਾਂ ਨਹੀਂ ਮਿਲਦਾ, ਹਨਾ। 100% ਰਿਜ਼ਲਟ ਮਿਲੂਗਾ ਬਾਬਿਓ। ਲੋ ਬਾਬਿਓ, ਆਪਾਂ ਅੱਧਾ ਘੰਟਾ ਰੋਕ ਕੇ ਦਾਣੇ ਤੋਂ ਪਾਣੀ ਪਾਇਆ। ਦੇਖੋ ਪਾਣੀ ਕਬੂਤਰਾਂ ਸਾਰਿਆਂ ਨੇ ਰੱਜ ਕੇ ਪੀਤਾ। ਮੈਂ ਫੋਨ ਪਰਾਂ ਪਿਆ ਸੀ, ਚੱਕਦੇ ਚੱਕਦੇ ਉਹਨਾਂ ਨੇ ਪੀ ਲਿਆ। ਐਨ ਰੱਜ ਕੇ ਕਬੂਤਰਾਂ ਨੇ ਪਾਣੀ ਪੀਤਾ। ਦੇਖੋ ਆਪਣੇ ਆਪ ਹੀ ਦਵਾਈ ਲੱਗਣੀ ਆ, ਇਹਨਾਂ ਨੇ ਹੁਣ ਰੱਜ ਕੇ ਪਾਣੀ ਪੀਤਾ। ਦੇਖੋ ਐਦਾਂ ਪਾਣੀ ਪਾਇਆ ਕਰੋ, ਇਹਦੇ ਨਾਲ ਫਾਇਦਾ ਬਹੁਤ ਆ। ਤੇ ਲਓ ਬਾਬਿਓ, A to Z ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਐਨ ਪਾ ਕੇ, ਇੱਧਰ ਵੀ ਸਾਰਿਆਂ ਨੂੰ ਦਾਣਾ ਦੂਣਾ ਪਾਤਾ A to Z, ਹਨਾ। ਅੰਦਰ ਟਰੇ 'ਚ ਵੀ ਪਾਤਾ ਤੇ ਥੋੜ੍ਹਾ ਜਿਹਾ ਮੈਂ ਬਾਹਰ ਖਿਲਾਰਿਆ ਸੀ ਵੀ ਬਾਹਰ ਵੀ ਖਾ ਲਿਆ ਕਰਨਗੇ ਆ ਕੇ। ਤੇ ਬਾਹਰ ਨਹੀਂ ਟਰੇ 'ਚ ਪਾਇਆ, ਬਾਹਰ ਸਾਫ਼ ਹੀ ਆ, ਝਾੜੂ ਮਾਰਿਆ ਹੋਇਆ। ਤੇ ਉੱਪਰ ਵੀ ਕਬੂਤਰਾਂ ਨੂੰ ਜਿੰਨਾ ਵੀ A to Z ਸਾਰਿਆਂ ਨੂੰ ਦਾਣਾ ਦੂਣਾ ਪਾ ਕੇ A to Z ਬੰਦ ਕਰਤੇ ਹੁਣ। ਤੇ ਪਾਣੀ ਪੂਣੀ ਵੀ ਪਾਤਾ। ਹੁਣ ਚੱਲੀਏ ਥੱਲੇ ਨੂੰ, ਫਿਰ ਠਹਿਰ ਕੇ ਆਵਾਂਗੇ ਕਰੀ ਦੇਖਣ। ਤੇ ਇੱਕ ਮੈਂ ਇਹਨਾਂ ਨਾਲ ਹੋਰ ਕੰਮ ਕੀਤਾ ਸੀ, ਜਿੱਦਾਂ ਕਬੂਤਰ ਅੱਜ ਦੇਖੋ ਸਾਰੇ ਦੇ ਮੂੰਹ ਸਾਫ਼, ਦਵਾਈ ਤਾਂ ਭੱਜ ਹੀ ਪਾਈ ਨਾ, ਮੂੰਹ ਦੇਖੋ ਸਾਫ਼ ਆ ਸਾਰਿਆਂ ਦੇ, ਕਿਸੇ ਦਾ ਮੂੰਹ ਨਹੀਂ ਚੁੰਝ ਲਿਬੜੀ, ਠੀਕ ਆ। ਬਾਕੀ ਵੀ ਕਬੂਤਰ ਥੱਲੇ ਉੱਤੇ ਬੈਠੇ, ਕੋਈ ਥੱਲੇ ਕਬੂਤਰ ਮੂੰਹ ਨਹੀਂ ਮਾਰਦਾ, ਠੀਕ ਆ। ਇਹਦਾ ਕੀਤਾ ਕੀ ਸੀ, ਕੱਲ੍ਹ ਦਾਣਾ ਖਾ ਲਿਆ, ਪਾਣੀ ਪੀ ਲਿਆ ਇਹਨਾਂ ਨੇ, ਮੈਂ ਨਾਲੇ ਲਿਫਾਫਾ ਸੁੱਟਤਾ ਥੱਲੇ ਕਾਲਾ। ਉਹ ਡਰ ਗਏ ਇੱਕ ਵਾਰੀ ਥੱਲਿਓਂ ਵੀ ਮੈਨੂੰ ਇਹ ਚੀਜ਼ ਤੋਂ ਹਟਾਇਆ। ਅੱਜ ਕੋਈ ਵੀ ਕਬੂਤਰ, ਕੋਈ ਦਵਾਈ ਤਾਂ ਨਹੀਂ ਪਾਈ, ਦਵਾਈ ਤਾਂ ਅੱਜ ਹੀ ਪਾਈ ਨਾ, ਉਹ ਕਬੂਤਰ ਥੱਲੇ ਚੁੰਝਾਂ ਮਾਰਨੋਂ ਹਟ ਗਏ। ਐਦਾਂ ਹੀ ਜਿਹੜੇ ਉੱਪਰ ਉਡਾਵੇ ਬੱਚੇ ਆ, ਉਹ ਵੀ ਕਰਦੇ ਸੀ। ਅੱਜ ਮੈਂ ਉਹਨਾਂ ਨੂੰ ਵੀ ਦਾਣਾ ਪਾਣੀ ਪਾ ਕੇ ਹੁਣ ਲਿਫਾਫਾ ਸੁੱਟਤਾ ਥੱਲੇ, ਉਹ ਸਾਰੇ ਡਰ ਕੇ ਹੁਣ ਡੰਡਿਆਂ ਤੇ ਬਹਿ ਗਏ। 3-4 ਦਿਨ ਇੱਦਾਂ ਡੰਡਿਆਂ ਤੇ ਬਹਿਣਗੇ, ਇਹਨਾਂ ਨੂੰ ਅਕਲ ਆ ਜਾਊਗੀ ਵੀ ਅਸੀਂ ਡੰਡਿਆਂ ਤੇ ਬਹਿਣਾ ਦਾਣਾ ਪਾਣੀ ਖਾ ਕੇ। ਜਦੋਂ ਹੀ ਦਾਣਾ ਖਾ ਲਿਆ, ਉਦੋਂ ਬਾਅਦ ਲਿਫਾਫਾ ਸਿੱਟੋ। ਤੇ ਠੀਕ ਹੈ ਬਾਬਿਓ, ਮਿਲਦੇ ਆ ਕੱਲ੍ਹ ਵਾਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮੈਂ ਤੁਹਾਡੇ ਸਾਰੇ ਭਰਾਵਾਂ ਦੇ ਕਮੈਂਟ ਪੜ੍ਹਦਾ ਹੁੰਨਾ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਕਿ ਜੋ ਗੱਲਾਂ ਤੁਹਾਡੇ ਨਾਲ ਕੀਤੀਆਂ ਹੁੰਦੀਆਂ ਉਹ ਤੁਹਾਨੂੰ ਸਮਝ ਆ ਜਾਣ, ਸਾਰੀ ਵੀਡੀਓ 'ਚ ਕਿਹੜੀ ਕਿਹੜੀ ਗੱਲ ਕੀਤੀ ਤੁਸੀਂ ਦੇਖ ਸਕੋ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।